ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਜਿੱਥੇ ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਗਮਗੀਨ ਮਾਹੌਲ ਬਣਿਆ, ਉੱਥੇ ਵੱਡਾ ਝਟਕਾ ਜਿਹੜਾ ਪਾਕਿਸਤਾਨੀ ਐਕਟਰਸ ਨੂੰ ਵੀ ਲੱਗਿਆ। ਜੀ ਹਾਂ, ਗੱਲ ਕੀਤੀ ਜਾਵੇ ਹਾਨੀਆ ਆਮਿਰ ਦੀ, ਇਕਾਰਾ ਅਜ਼ੀਜ਼ ਦੀ, ਜਿਨ੍ਹਾਂ ਦੇ ਪਾਕਿਸਤਾਨੀ ਡਰਾਮੇ ਕਿਤੇ ਨਾ ਕਿਤੇ ਭਾਰਤ ਦੇ ਵਿੱਚ ਵੀ ਬੜੇ ਫੇਮਸ ਨੇ। ਪਾਕਿਸਤਾਨੀ ਡਰਾਮੇ ਨੇ ਜਿਹੜੇ ਭਾਰਤੀ ਲੋਕਾਂ ਦੇ ਦਿਲ ਦੇ ਵਿੱਚ ਚੰਗੀ ਛਾਪ ਛੱਡ ਕੇ ਗਏ ਨੇ, ਪਰ ਹੁਣ ਇਹਨਾਂ ਪਾਕਿਸਤਾਨੀ ਐਕਟਰਸ ਦਾ ਅਕਾਊਂਟ ਵੀ ਹੈ ਜਿਹੜਾ ਭਾਰਤ ਦੇ ਵਿੱਚ ਮੁਕੰਮਲ ਤੌਰ ਤੇ BAN ਕਰ ਦਿੱਤਾ ਗਿਆ। ਜੇਕਰ ਤੁਸੀਂ ਵੀ ਆਪਣੇ ਇੰਸਟਾਗ੍ਰਾਮ ਆਈਡੀ ਦੇ ਉੱਤੇ ਜਾ ਕੇ ਹਾਨੀਆ ਆਮਿਰ ਜਾਂ ਫਿਰ ਇਕਾਰਾ ਅਜ਼ੀਜ਼ ਦਾ ਅਕਾਊਂਟ ਸਰਚ ਕਰੋਗੇ ਤਾਂ ਉੱਥੇ ਅਕਾਊਂਟ ਤੁਹਾਨੂੰ BAN ਨਜ਼ਰ ਆਏਗਾ। ਜੀ ਹਾਂ, ਲਿਖਿਆ ਆਏਗਾ "This account is ban in India." ਹਾਂ, ਤਾਂ ਬਿਲਕੁਲ ਜੋ ਵੀ ਹੋਇਆ, ਅੱਤਵਾਦੀ ਹਮਲਾ ਪਹਿਲਗਾਮ ਦੇ ਵਿੱਚ ਹੋਇਆ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਵਾਕਈ ਇਸ ਦਾ ਖਮਿਆਜ਼ਾ ਪਾਕਿਸਤਾਨੀ ਹੁਣ ਐਕਟਰਸ ਨੂੰ ਵੀ ਭੁਗਤਣਾ ਪਏਗਾ? ਤੇ ਇਸ ਦੇ ਨਾਲ ਹੀ ਪਾਕਿਸਤਾਨੀ ਐਕਟਰਸ ਜੋ ਕਿ ਹੁਣ ਭਾਰਤ ਦੀਆਂ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ ਤੇ ਫਿਲਮਾਂ ਰਿਲੀਜ਼ ਹੋਣੀਆਂ ਨੇ, ਉਹਨਾਂ ਫਿਲਮਾਂ ਦੇ ਉੱਤੇ ਵੀ ਮੁਕੰਮਲ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ।